ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ, ਜਿੱਥੇ ਸਕੂਲੀ ਬੱਚਿਆਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ। ਭਿਆਨਕ ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੱਡੀਆਂ ਦੇ ਪਰਖੱਚੇ ਉੱਡ ਚੁੱਕੇ ਨੇ। ਇਨੋਵਾ ਗੱਡੀ ਦੇ ਵਿੱਚ ਸਕੂਲੀ ਬੱਚੇ ਸਵਾਰ ਸਨ। ਕਰੀਬ ਬਾਰਾਂ ਬੱਚੇ ਇਸ ਗੱਡੀ ਦੇ ਵਿੱਚ ਸਵਾਰ ਦੱਸੇ ਜਾ ਰਹੇ ਸਨ, ਜਿਨ੍ਹਾਂ ਦੀ ਟਿੱਪਰ ਦੇ ਨਾਲ ਟੱਕਰ ਹੁੰਦੀ ਹੈ। ਟੱਕਰ ਇੰਨੀ ਭਿਆਨਕ ਹੁੰਦੀ ਹੈ ਕਿ ਇਸ ਹਾਦਸੇ ਦੇ ਵਿੱਚ ਛੇ ਬੱਚਿਆਂ ਦੀ ਮੌਤ ਹੋ ਗਈ ਹੈ। ਬੇਹੱਦ ਵੱਡਾ ਮੌਤਾਂ ਦਾ ਇਹ ਅੰਕੜਾ ਹੈ, ਕਿਉਂਕਿ ਛੇ ਸਕੂਲੀ ਬੱਚਿਆਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਇਸ ਤੋਂ ਇਲਾਵਾ ਜੋ ਇਨੋਵਾ ਗੱਡੀ ਨੂੰ ਡਰਾਈਵਰ ਚਲਾ ਰਿਹਾ ਸੀ, ਉਸ ਦੀ ਵੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਦੋਂ ਇਹ ਹਾਦਸਾ ਵਾਪਰਦਾ ਹੈ, ਕਿਸ ਤਰੀਕੇ ਦੇ ਨਾਲ ਸਥਾਨਕ ਲੋਕ, ਮਾਪੇ ਮੌਕੇ ਤੇ ਪਹੁੰਚ ਜਾਂਦੇ ਨੇ। ਉਹਨਾਂ ਦੇ ਵੱਲੋਂ ਆਪਣੇ ਬੱਚਿਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਜਾ ਰਿਹਾ। ਮਾਵਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਧਾਹਾਂ ਮਾਰ ਮਾਰ ਕੇ ਪਰਿਵਾਰ ਰੋ ਰਹੇ ਨੇ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਗਵਾ ਲਿਆ। ਸਕੇ ਭੈਣ ਭਰਾ ਦੀ ਵੀ ਮੌਤ ਹੋ ਚੁੱਕੀ ਹੈ। ਬੇਹੱਦ ਛੋਟੇ ਛੋਟੇ ਇਹ ਬੱਚੇ ਸਨ ਜਿਨ੍ਹਾਂ ਦੇ ਨਾਲ ਇਹ ਹਾਦਸਾ ਵਾਪਰਿਆ। ਜਾਣਕਾਰੀ ਦੇ ਮੁਤਾਬਕ ਭੁਪਿੰਦਰ ਇੰਟਰਨੈਸ਼ਨਲ ਸਕੂਲ ਦੀ ਇੱਕ ਗੱਡੀ ਸੀ ਜੋ ਹਾਦਸੇ ਦਾ ਸ਼ਿਕਾਰ ਹੋਈ ਹੈ। ਪਟਿਆਲਾ ਤੋਂ ਸਮਾਣਾ ਜਾ ਰਹੀ ਸੀ ਤੇ ਇਸੇ ਦਰਮਿਆਨ ਪਿੰਡ ਨਸੂਪੁਰ ਦੇ ਨਜ਼ਦੀਕ ਇਹ ਹਾਦਸਾ ਵਾਪਰ ਜਾਂਦਾ ਹੈ। ਹਾਦਸੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀ ਮੌਕੇ ਤੇ ਪਹੁੰਚਦੇ ਨੇ। ਜੋ ਜ਼ਖਮੀ ਬੱਚੇ ਹੁੰਦੇ ਨੇ, ਉਹਨਾਂ ਨੂੰ ਸਮਾਣਾ ਹਸਪਤਾਲ ਪਹੁੰਚਾਇਆ ਗਿਆ। ਪੁਲਿਸ ਦੀਆਂ ਟੀਮਾਂ ਵੀ ਮੌਕੇ ਤੇ ਪਹੁੰਚ ਗਈਆਂ ਨੇ, ਪਰ ਇਹਨਾਂ ਮਾਵਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਹਨਾਂ ਮਾਵਾਂ ਨੇ ਆਪਣੇ ਬੱਚਿਆਂ ਨੂੰ ਗਵਾ ਲਿਆ ਹੈ। ਧਾਹਾਂ ਮਾਰ ਮਾਰ ਕੇ ਇਹ ਮਾਪੇ ਰੋ ਰਹੇ ਨੇ, ਜਿਨ੍ਹਾਂ ਦਾ ਹਾਲ ਵੇਖਿਆ ਨਹੀਂ ਜਾ ਰਿਹਾ। ਹਸਪਤਾਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜ਼ਖਮੀ ਬੱਚਿਆਂ ਨੂੰ ਲਿਜਾਇਆ ਜਾ ਰਿਹਾ ਹੈ। ਬਾਰਾਂ ਬੱਚੇ ਦੱਸੇ ਜਾ ਰਹੇ ਨੇ ਕਿ ਗੱਡੀ ਦੇ ਵਿੱਚ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਛੇ ਬੱਚਿਆਂ ਦੀ ਮੌਤ ਹੋ ਗਈ ਹੈ। ਜੋ ਗੱਡੀ ਚਲਾ ਰਿਹਾ ਸੀ ਡਰਾਈਵਰ, ਉਸ ਦੀ ਵੀ ਮੌਤ ਹੋ ਗਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਦਰਖਤ ਦੇ ਨਾਲ ਵੀ ਇਹ ਗੱਡੀ ਟਕਰਾਈ ਹੋਈ ਹੈ। ਜੋ ਟਿੱਪਰ ਹੈ, ਉਸ ਦਾ ਕੁਝ ਨਹੀਂ ਬਚਿਆ, ਉਸ ਦਾ ਅਗਲਾ ਹਿੱਸਾ ਪੂਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ। ਤਾਂ ਵੱਡਾ ਹਾਦਸਾ ਵਾਪਰਿਆ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਪਣੇ ਬੱਚਿਆਂ ਨੂੰ ਇਹਨਾਂ ਮਾਵਾਂ ਨੇ ਤਿਆਰ ਕਰਕੇ ਸਕੂਲ ਭੇਜਿਆ ਸੀ ਤੇ ਸਕੂਲੋਂ ਛੁੱਟੀ ਹੋ ਗਈ ਸੀ ਤੇ ਇਹ ਬੱਚੇ ਆਪਣੇ ਘਰ ਆ ਰਹੇ ਸਨ ਤੇ ਇਹਨਾਂ ਮਾਵਾਂ ਨੂੰ ਨਹੀਂ ਸੀ ਪਤਾ ਕਿ ਹੁਣ ਇਹਨਾਂ ਬੱਚਿਆਂ ਨੇ ਵਾਪਸ ਕਦੇ ਨਹੀਂ ਆਣਾ, ਕਿਉਂਕਿ ਇਹਨਾਂ ਬੱਚਿਆਂ ਦੀ ਮੌਤ ਦੀ ਖਬਰ ਘਰ ਦੇ ਵਿੱਚ ਪਹੁੰਚੀ ਹੈ। ਇਹਨਾਂ ਮਾਵਾਂ ਤੇ ਕੀ ਬੀਤ ਰਹੀ ਹੋਵੇਗੀ, ਇਸ ਦਾ ਅੰਦਾਜ਼ਾ ਲਗਾਉਣਾ ਵੀ ਬਹੁਤ ਔਖਾ ਹੈ। ਇਹਨਾਂ ਮਾਵਾਂ ਦਾ ਦਰਦ ਸਮਝਣਾ ਬਹੁਤ ਔਖਾ ਹੈ। ਇਹਨਾਂ ਤਸਵੀਰਾਂ ਨੂੰ ਦੇਖ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ, ਕਿਉਂਕਿ ਛੋਟੇ-ਛੋਟੇ ਬੱਚੇ ਇਸ ਗੱਡੀ ਦੇ ਵਿੱਚ ਸਵਾਰ ਸਨ, ਜਿਨ੍ਹਾਂ ਦੀਆਂ ਮ੍ਰਿਤਕ ਦੇਹਾਂ ਨੂੰ ਕੱਢਿਆ ਗਿਆ ਹੈ। ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ ਹੈ, ਇਸ ਦੀ ਵਧੇਰੇ ਜਾਣਕਾਰੀ ਮੇਰੇ ਸਹਿਯੋਗੀ ਪੁਰਸ਼ੋਤਮ ਕੌਸ਼ਿਕ ਦੇ ਵੱਲੋਂ ਵੀ ਦਿੱਤੀ ਗਈ ਹੈ।
ਸਮਾਣਾ ਪਟਿਆਲਾ ਸੜਕ ਤੇ ਇੱਕ ਦਰਦਨਾਕ ਹਾਦਸਾ ਹੋਇਆ ਹੈ। ਇਨੋਵਾ ਕਾਰ, ਜਿਸ ਦੇ ਵਿੱਚ ਸਕੂਲ ਦੇ ਵਿਦਿਆਰਥੀ ਪਟਿਆਲਾ ਦਾ ਪੜ੍ਹ ਕੇ ਸਮਾਣਾ ਆ ਰਹੇ ਸੀ ਔਰ ਸਾਹਮਣੇ ਤੋਂ ਆ ਰਹੇ ਟਿੱਪਰ ਨੇ ਟੱਕਰ ਮਾਰੀ ਹੈ, ਜਿਸ ਦੇ ਬਾਅਦ ਇਨੋਵਾ ਗੱਡੀ ਪੇੜ ਨਾਲ ਟਕਰਾ ਗਈ ਔਰ ਇਸ ਹਾਦਸੇ ਦੀ ਜਾਂਚ ਪੁਲਿਸ ਵੱਲੋਂ ਵੀ ਕੀਤੀ ਗਈ ਹੈ। ਹਾਦਸੇ ਦੀ ਸੂਚਨਾ ਮਿਲਣ ਦੇ ਬਾਅਦ ਡੀਐਸਪੀ ਸਮਾਣਾ ਖੁਦ ਮੌਕੇ ਤੇ ਪਹੁੰਚੇ ਅਤੇ ਸਦਰ ਸਮਾਣਾ ਦੇ ਅਧੀਨ ਜਿਹੜਾ ਇਲਾਕਾ ਆਉਂਦਾ ਹੈ, ਉੱਥੇ ਵੀ ਇਹ ਮਤਲਬ ਏਰੀਆ ਉਸਕੀ ਜਾਂਚ ਉਹਨਾਂ ਨੇ ਸ਼ੁਰੂ ਕੀਤੀ। ਲੇਕਿਨ ਇੱਕ ਪਰਿਵਾਰ ਕੇ ਦੋ ਬੱਚੇ हैं, ਭੈਣ ਤੇ ਭਰਾ, ਦੋ ਬੱਚੇ ਸੀ, ਉਹ ਦੋਨਾਂ ਕੀ ਮੌਤ ਹੋਈ ਹੈ ਔਰ ਕੁਝ ਵਿਦਿਆਰਥੀ ਸੀ। ਔਰ ਤੁਸੀਂ ਦੇਖ ਰਹੇ ਹੋ ਪਿੱਛੇ ਕਿਸ ਤਰ੍ਹਾਂ ਦਾ ਮਾਹੌਲ ਹੈ, ਮਾਤਮ ਦਾ ਮਾਹੌਲ ਹੈ ਇਸ ਸ਼ਹਿਰ ਕੇ ਅੰਦਰ। ਕਿਸ ਤਰ੍ਹਾਂ ਕੀ ਇਸ ਤਰ੍ਹਾਂ ਦੀ ਘਟਨਾ ਹੋਣ ਦੇ ਬਾਅਦ ਇਹ ਦਰਦਨਾਕ ਹਾਦਸਾ ਇੰਨਾ ਹੈ ਕਿ ਪਰਿਵਾਰਾਂ ਦੇ ਵਿੱਚ ਮਾਤਮ ਦਾ ਮਾਹੌਲ ਹੈ। ਸ਼ਹਿਰ ਦੇ ਵਿੱਚ ਇੱਕਦਮ ਪੂਰੀ ਮਾਯੂਸੀ ਛਾ ਗਈ ਹੈ ਇਸ ਹਾਦਸੇ ਕੇ ਬਾਅਦ ਔਰ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਹਾਂ, ਇਹ ਬੇਟੀ ਪੋਤੀ ਹੈ ਆਪਣੇ?
ਹਾਂਜੀ, ਪੋਤੀ ਹੈ।
ਕਿਹੜੇ ਸਕੂਲ ਜਾਂਦੇ ਹੈ ਪਟਿਆਲੇ?
ਭੁਪਿੰਦਰ international public school.
ਕਿਹੜੀ ਕਲਾਸ 'ਚ ਪੜ੍ਹ ਰਹੀ ਹੈ?
ਇਹ ਟਿੱਪਰ ਆਈ, ਟਿੱਪਰ ਨੇ ਮਾਰਿਆ। ਸਾਡੇ ਤੋਂ ਪਹਿਲਾਂ ਹੁਣ ਤੋਂ ਹੋ ਗਿਆ ਐਕਸੀਡੈਂਟ।
ਐਂਬੂਲੈਂਸ ਆ ਗਈ ਆ, ਤੁਸੀਂ ਉਹਨਾਂ ਚਿਰ।
ਚਾਰ ਬੱਚੇ ਸਮਾਣੇ ਘੱਲੇ ਨੇ ਜੀ, ਦੋ ਬੱਚੇ ਰਜਿੰਦਰਾ ਪਟਿਆਲੇ ਘੱਲੇ ਨੇ ਜੀ। ਜਿਆਦਾ ਸੀਰੀਅਸ ਹਨ ਬੱਚੇ।
ਕਿੰਨੇ ਕੀ ਹੋਈ ਹੈ?
ਇਹ ਡੈਥ ਬੱਚਿਆਂ ਦੀ ਇਹ ਨਹੀਂ ਪਤਾ ਜੀ, ਵਿੱਚ ਕੁਝ ਫਸੇ ਪਏ ਨੇ, ਡਰਾਈਵਰ ਵੀ ਫਸਿਆ ਪਿਆ, ਵਿੱਚ ਹੀ ਫਸਿਆ ਪਿਆ, ਕੱਢਣ ਲੱਗੇ ਆ ਹੁਣ।
ਮੇਰੇ ਸਾਹਮਣੇ ਟਿੱਪਰ 'ਚ ਗੱਡੀ ਵੱਜੀ ਹੈ। ਟਿੱਪਰ ਵਾਲਾ ਹੁਣ ਭੱਜ ਚੁੱਕਿਆ ਹੈ। ਅਸੀਂ ਪੈਲੀ ਬੰਦੇ ਪਏ ਸਾਂ।
ਠੀਕ ਹੈ।
ਜਿਹਦੇ ਵਿੱਚੋਂ ਪੰਜ ਬੱਚਿਆਂ ਦੀ ਮੌਕੇ ਤੇ ਡੈਥ ਹੋ ਗਈ ਹੈ, ਚਾਰ ਸਮਾਨ ਤਿੰਨ ਸਮਾਣੇ ਘੱਲੇ ਨੇ, ਦੋ ਪਟਿਆਲੇ ਘੱਲੇ ਨੇ।
ਰੈਫਰ ਵੀ ਕੀਤੇ?
ਰੈਫਰ ਵੀ ਕਰਤੇ ਨੇ, ਆਪ ਛੱਡ ਕੇ ਆਏ ਆਪਣੀਆਂ ਗੱਡੀਆਂ ਤੇ।
ਕਿਸ ਤਰ੍ਹਾਂ?
ਇਹ ਟਿੱਪਰ ਆ ਰਿਹਾ ਸੀਗਾ ਸਮਾਣੇ ਤੋਂ।
ਇਹਨਾਂ ਦੀ ਰਫਤਾਰ ਕਿੰਨੀ ਹੁੰਦੀ ਟਿੱਪਰ ਦੀ?
ਟਿੱਪਰ ਵਾਲੀ ਗੋਲੀਆਂ ਨੂੰ ਲਾਉਂਦਾ ਪਿਆ ਸੀ, ਡੈਥ ਕਰਕੇ ਕੱਢਿਆ ਵੀ ਨਹੀਂ, ਨਹਿਰੋਂ ਨਹਿਰ ਭੱਜ ਚੁੱਕਿਆ ਹੈ।
ਸਾਹਿਬ ਬਹੁਤ ਕਾਲਾ ਹੋਇਆ, ਉਹਨੇ ਵਿੱਚ ਮਾਰੀ ਆ ਇਹਨੇ ਟਿੱਪਰ ਨੇ।
ਸੱਤ ਤਾਂ ਅਸੀਂ ਆਪਣੀ ਗੱਡੀ ਰਾਹੀਂ ਹਸਪੀਟਲ ਭੇਜੇ ਨੇ ਜੀ।
ਕਿੰਨੇ ਬੱਚੇ ਗਏ ਨੇ ਜ਼ਖਮੀ ਹੋਏ ਜਿਹੜੇ?
ਤੇ ਉਰੇ ਤਿੰਨ ਚਾਰ ਬੱਚਿਆਂ ਦੀ ਡੈਥ ਹੋਈ ਹੈ ਜੀ।
ਡੈਥ ਕਿੰਨੇ ਕੀ ਹੋਈ ਹੈ?
ਤਿੰਨ ਚਾਰ ਬੱਚਿਆਂ ਦੀ ਡੈਥ ਹੋਈ ਹੈ, ਇੱਕ ਡਰਾਈਵਰ ਵੀ ਇੰਜਰਡ ਹੈ। ਹਾਂਜੀ।
ਤੇ ਤੁਸੀਂ ਹਸਪੀਟਲ ਕਿੰਨੇ ਭੇਜਤੇ?
ਛੇ ਸੱਤ ਅਸੀਂ ਹਸਪੀਟਲ ਪਹੁੰਚਾਏ ਨੇ ਜਿਨ੍ਹਾਂ ਨੂੰ ਸੱਟਾਂ ਸੀਗੀਆਂ ਜੀ। ਹਾਂਜੀ।
ਪੰਦਰਾਂ ਵੀਹ ਵੀਹ ਪੱਚੀ ਮਿੰਟ ਹੋ ਗਏ ਯਾਰ।
ਗੱਡੀ ਕਿੱਧਰੋਂ ਇਹ?
ਇਹ ਪਟਿਆਲੇ ਤੋਂ ਆਈ ਸੀ। ਉਹ ਜਿਹੜਾ ਟਰਾਲਾ ਸੀ, ਟਰੇਪ ਆਪਣਾ ਟਿੱਪਰ ਹੈ, ਉਹ ਸਮਾਣੇ ਤੋਂ ਆ ਰਿਹਾ।
ਕਿੰਨੇ ਕੁ ਬੱਚੇ ਸੀ ਇਹਦੇ ਵਿੱਚ?
ਅੱਠ ਨੌ ਬੱਚੇ ਹੋਣਗੇ ਜੀ, ਜਿਨ੍ਹਾਂ ਚੋਂ ਦੋ ਬੱਚੇ ਤਾਂ ਭੇਜ ਦਿੱਤੇ ਨੇ, ਜਿਆਦਾ ਜ਼ਿਆਦਾ ਸੀ। ਇਹ ਪੰਜ ਬੱਚੇ ਡੈਡ ਹੈ, ਜਿਹਦੇ ਤੇ ਦੋ ਬੱਚੇ ਦੇ ਡੈ- ਗੱਡੀ 'ਚ ਨੇ।
ਡੈਥ ਬੱਚੇ ਕਿੰਨੇ ਦੀ ਹੋਈ ਹੈ?
ਤਿੰਨ ਪੰਜ ਬੱਚੇ ਨੇ, ਡਰਾਈਵਰ ਸਮੇਤ ਛੇ ਨੇ।
ਛੇ ਬੰਦੇ।
ਛੇ ਨੇ, ਦੋ ਬੱਚੇ ਤਿੰਨ ਦੇ ਭੇਜ ਚੁੱਕੇ ਅਸੀਂ, ਸਮਾਣੇ ਭੇਜ ਚੁੱਕੇ ਹਾਂ।
ਉਹ ਜ਼ਖਮੀ ਹੈ?
ਹਾਂ, ਉਹ ਜ਼ਖਮੀ ਨੇ।
ਦੇਖੋ ਜੀ, ਸਾਡੇ ਕੋਲ ਹਾਲੇ ਤੱਕ ਬਾਰਾਂ ਬੱਚੇ ਆ ਚੁੱਕੇ ਹੈਗੇ, ਜਿਨ੍ਹਾਂ ਚੋਂ ਚਾਰ ਬਰੋਡ ਡੈਡ ਸੀਗੇ, ਬਾਕੀ ਬੱਚੇ ਸੀਰੀਅਸ ਹੈਗੇ ਤੇ ਇੰਜਰੀ ਦੀ ਸਵੈਰਿਟੀ ਕਾਫੀ ਜ਼ਿਆਦਾ ਹੈਗੀ।
ਡਰਾਈਵਰ ਕੀ ਵੀ ਡੈਥ ਹੋਈ ਇਸ ਦੇ ਵਿੱਚ ਆਇਆ ਕਿ ਡਰਾਈਵਰ?
ਨਹੀਂ, ਮੇਰੇ ਕੋਲ ਹਾਲੇ ਬੱਚੇ ਆਏ ਇੱਥੇ ਜੀ।
ਚਾਰ ਡੈਥ ਹੋਈ ਹੈ?
ਚਾਰ ਹੈ ਜੀ, ਮੇਰੇ ਕੋਲ ਬਰੋਡ ਡੈਡ ਬੱਚੇ ਹੈਗੇ ਇੱਥੇ।
ਚਾਰ ਹੈ ਮਤਲਬ ਟੋਟਲ।
ਬਰੋ- ਹੁਣ ਤੱਕ ਜੋ ਬੱਚੇ ਆਏ ਨੇ।
ਬਾਕੀ ਜ਼ਖਮੀ ਕਿੰਨੇ ਕੁ ਹੋਣਗੇ?
ਬਾਕੀ ਤੇ ਮੇਰੇ ਕੋਲ ਬਾਰਾਂ ਬੱਚੇ ਆਏ, ਬਾਕੀ ਅੱਠ ਸੀਰੀਅਸਲੀ ਇੰਜਰਡ ਹੈ, ਚਾਰ ਬਰੋਡ ਡੈਡ ਹੈ, ਬਾਕੀ ਦੇਖੋ ਆ ਰਹੇ ਨੇ ਬੱਚੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC News, ਸਮਾਣਾ।